ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਇੱਥੇ ਸਾਡੀ ਛੱਤ ਦੇ ਉੱਤੇ ਲੱਗੀਆਂ ਹੋਈਆਂ ਨੇ ਤੋਰੀਆਂ। ਤਿੰਨ ਚਾਰ ਤਾਂ ਮੈਂ ਪਹਿਲਾਂ ਤੋੜ ਕੇ ਲੈ ਗਈ ਸੀ ਤੇ ਆਹ ਦੋ ਕੁ ਹੋਰ ਲੱਗੀਆਂ ਹੋਈਆਂ ਨੇ। ਪਹਿਲਾਂ ਵੀਡੀਓ ਨਹੀਂ ਬਣਾ ਪਾਈ, ਮੈਂ ਕਿਹਾ ਚਲੋ ਇਹਨਾਂ ਨੂੰ ਵੀ ਤੋੜ ਲਿਆਈਏ ਜਾ ਕੇ। ਤੁਸੀਂ ਸਭ ਨੇ ਆਲੂ ਤੋਰੀਆਂ ਤੇ ਦੁੱਧ ਵਾਲੀਆਂ ਤੋਰੀਆਂ, ਬਹੁਤ ਤਰੀਕੇ ਨਾਲ ਦੀਆਂ ਤੋਰੀਆਂ ਖਾਧੀਆਂ ਹੋਣੀਆਂ ਨੇ, ਪਰ ਅੱਜ ਇੱਕ ਆਪਾਂ ਅਲੱਗ ਜਿਹੀ ਰੈਸਪੀ ਬਣਾਉਣ ਜਾ ਰਹੇ ਹਾਂ, ਜਿਸ ਦਾ ਨਾਮ ਹੈ ਦਾਲ ਤੇ ਤੋਰੀਆਂ। ਤੋਰੀਆਂ ਤੇ ਦਾਲ ਦੀ ਮਿਕਸ ਸਬਜ਼ੀ ਬਣਾਵਾਂਗੇ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ ਤੇ ਆਓ ਚਲੋ ਬਣਾਈਏ ਸਬਜ਼ੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਦਾਲ ਤੋਰੀਆਂ, ਜਿਹਦੇ ਵਿੱਚ ਆਪਾਂ ਇੱਕ ਕਟੋਰੀ ਦਾਲ ਲਈ ਹੈ। ਇਹ ਮੂੰਗੀ ਧੋਤੀ ਦੀ ਦਾਲ ਹੈ, ਯੈਲੋ ਵਾਲੀ ਦਾਲ, ਜਿਹਨੂੰ ਪੀਲੀ ਦਾਲ ਕਹਿ ਦਿੰਦੇ ਹਾਂ ਆਪਾਂ। ਤੇ ਆਪਣੀ ਛੱਤ ਤੋਂ ਹੀ ਉਤਰੀਆਂ ਹੋਈਆਂ ਤੋਰੀਆਂ, ਦੋ ਵਾਰ ਉਤਰੀਆਂ ਇਹ, ਤਾਂ ਇਹ ਰੱਖ ਲਈਆਂ ਆਪਾਂ। ਇਹਦੇ ਵਿੱਚ ਆਪਾਂ ਪਾਵਾਂਗੇ ਦੋ ਪਿਆਜ਼ ਤੇ ਇੱਕ ਟਮਾਟਰ, ਹਰੀ ਮਿਰਚ ਤੇ ਲਸਣ ਆਪਾਂ ਨਹੀਂ ਯੂਜ਼ ਕਰ ਰਹੇ। ਜੇ ਤੁਸੀਂ ਖਾਣਾ ਚਾਹੁੰਦੇ ਹੋ ਲਸਣ ਤਾਂ ਲਸਣ ਵੀ ਪਾ ਸਕਦੇ ਹੋ। ਤੇ ਜਿਹੜੀ ਇਹ ਦਾਲ ਆ, ਆਪਾਂ ਇਹਨੂੰ ਭਿਉਂ ਕੇ ਰੱਖ ਦਾਂਗੇ। ਓਨੇ ਨੂੰ ਆਪਾਂ ਇਹ ਜਿਹੜਾ ਸਮਾਨ ਹੈ, ਤੋਰੀਆਂ ਤੇ ਪਿਆਜ਼ ਵਗੈਰਾ ਛਿੱਲ ਕੇ ਕੱਟ ਲੈਂਦੇ ਹਾਂ ਤੇ ਇਹਨੂੰ ਆਪਾਂ ਭਿਉਂ ਦਿੰਦੇ ਹਾਂ ਦਾਲ ਨੂੰ। ਦਾਲ ਨੂੰ ਆਪਾਂ ਇਹਦੇ ਵਿੱਚ ਭਿਉਂ ਦੇਣਾ ਹੈ। ਤੋਰੀਆਂ ਦੇ ਹਿਸਾਬ ਨਾਲ ਇੰਨੀ ਕੁ ਦਾਲ ਬਹੁਤ ਹੈ। ਤੇ ਜੇ ਤੁਸੀਂ ਦਾਲ ਨੂੰ ਭਿਉਣਾ ਨਹੀਂ ਚਾਹੁੰਦੇ ਤਾਂ ਜਦੋਂ ਤੁਸੀਂ ਤੋਰੀਆਂ ਦੀ ਸਬਜ਼ੀ ਬਣਾਉਣੀ ਆ, ਪਹਿਲਾਂ ਦਾਲ ਪਾ ਦਿਓ ਥੋੜ੍ਹੀ ਦੇਰ ਪਹਿਲਾਂ, ਤੇ ਜਦੋਂ ਦਾਲ ਥੋੜ੍ਹੀ ਜਿਹੀ ਪੱਕ ਜੇ, ਬਾਅਦ ਵਿੱਚ ਤੋਰੀਆਂ ਪਾ ਦਿਓ, ਕਿਉਂਕਿ ਤੋਰੀਆਂ ਜਿਹੜੀਆਂ ਜਲਦੀ ਪੱਕ ਜਾਂਦੀਆਂ ਨੇ ਤੇ ਉਸ ਹਿਸਾਬ ਨਾਲ ਆਪਾਂ ਨੂੰ ਦਾਲ 2-4 ਮਿੰਟ ਪਹਿਲਾਂ ਪਾਉਣੀ ਪਊਗੀ। ਤੇ ਚਲੋ ਹੁਣ ਆਪਾਂ ਪਹਿਲਾਂ ਇਹ ਸਮਾਨ ਸਾਰਾ ਕੱਟ ਛਿੱਲ ਲਈਏ। ਲਓ ਜੀ, ਇੱਥੇ ਪਿਆਜ਼ ਟਮਾਟਰ ਵਗੈਰਾ ਆਪਾਂ ਕੱਟ ਲਏ ਤੇ ਕੜਾਹੀ ਦੇ ਵਿੱਚ ਰੱਖ ਲਿਆ ਤੇਲ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ, ਇਹਦੇ ਵਿੱਚ ਆਪਾਂ ਜੀਰਾ ਪਾ ਦਾਂਗੇ, ਨਾਲ ਹੀ ਜਿਹੜੇ ਆਪਾਂ ਪਿਆਜ਼ ਤੇ ਹਰੀ ਮਿਰਚ ਪਾ ਦਾਂਗੇ। ਇੱਥੇ ਪਿਆਜ਼ ਆਪਣੇ ਥੋੜ੍ਹੀ ਦੇਰ ਥੋੜ੍ਹੇ ਲਾਲ ਹੋਣ ਜਾਣ ਦੇਵਾਂਗੇ ਆਪਾਂ। ਤੇ ਇੱਥੇ ਆਪਾਂ ਜਿਹੜੀ ਦਾਲ ਭਿਉਂਈ ਸੀ, ਦੇਖੋ ਇਹ ਵੀ ਭਿੱਜ ਗਈ ਹੋਈ ਹੈ। ਤੇ ਜੇ ਤੁਸੀਂ ਦਾਲ ਨੂੰ ਭਿਉਣਾ ਨਹੀਂ ਚਾਹੁੰਦੇ ਤਾਂ ਤੁਸੀਂ ਥੋੜ੍ਹੀ ਦੇਰ ਪਹਿਲਾਂ ਪਾ ਦਿਓ ਤੜਕੇ ਦੇ ਵਿੱਚ ਹੀ, ਜਦੋਂ ਆਪਾਂ ਤੜਕਾ ਤਿਆਰ ਕਰ ਲਾਂਗੇ। ਮੈਂ ਤੁਹਾਨੂੰ ਦੱਸੂੰਗੀ ਅੱਗੇ ਕਿਸ ਸਟੇਜ ਤੇ ਤੁਸੀਂ ਦਾਲ ਪਾਣੀ ਹੈ। ਤੇ ਦਾਲ ਨੂੰ ਥੋੜ੍ਹੀ ਦੇਰ ਪੱਕ ਲੈਣ ਦੇਵਾਂਗੇ, ਫਿਰ ਆਪਾਂ ਤੋਰੀਆਂ ਪਾਣੀਆਂ। ਇੱਥੇ ਆਪਾਂ ਦੋਨੋਂ ਚੀਜ਼ਾਂ ਮਿਕਸ ਹੀ ਪਾ ਦਾਂਗੇ ਤਾਂ ਕੋਈ ਗੱਲ ਨਹੀਂ। ਤੇ ਬਹੁਤ ਦੇਰ ਤੋਂ ਮੇਰੀ ਵੀਡੀਓ ਨਹੀਂ ਆ ਸਕੀ, ਕਿਉਂਕਿ 10 ਦਿਨ ਹੀ ਹੋ ਗਏ ਲਗਭਗ। ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਫੀਵਰ ਚੜ੍ਹ ਰਿਹਾ ਸੀ, ਖਾਂਸੀ ਵਗੈਰਾ ਬਹੁਤ ਜ਼ਿਆਦਾ ਹੋ ਗਈ, ਤੇ ਇਸ ਕਰਕੇ ਕੁਛ ਨਹੀਂ ਕਰ ਹੋਇਆ।
ਇੱਥੇ ਆਪਾਂ ਇਹ ਬੇਸਿਕ ਜਿਹੇ ਮਸਾਲੇ ਲਏ ਨੇ ਨਾਰਮਲ, ਸੁੱਕਾ ਧਨੀਆ, ਲਾਲ ਮਿਰਚ, ਹਲਦੀ ਤੇ ਨਮਕ। ਇਹ ਆਪਾਂ ਚਾਰੋਂ ਚੀਜ਼ਾਂ ਇਹਦੇ ਵਿੱਚ ਪਾ ਦਾਂਗੇ ਮਸਾਲੇ ਦੇ ਵਿੱਚ। ਸਿੰਪਲ ਜਿਹਾ ਆਪਾਂ ਮਸਾਲਾ ਬਣਾਉਣਾ ਆ, ਕੋਈ ਜ਼ਿਆਦਾ ਮਸਾਲੇ ਯੂਜ਼ ਨਹੀਂ ਕਰਨੇ। ਥੋੜ੍ਹਾ ਜਿਹਾ ਇਹਨੂੰ ਭੁੰਨਣ ਦੇਵਾਂਗੇ, ਨਾਲ ਹੀ ਆਪਾਂ ਟਮਾਟਰ ਪਾ ਦਾਂਗੇ। ਥੋੜ੍ਹੀ ਦੇਰ ਆਪਾਂ ਇਹਨੂੰ ਢੱਕ ਕੇ ਛੱਡ ਦਿੰਦੇ ਹਾਂ, ਟਮਾਟਰ ਗਲ ਜਾਵੇ। ਕਰਦੇ ਹਾਂ ਮਸਾਲਾ ਆਪਣਾ। ਟਮਾਟਰ ਦੇਖੋ ਗਲ ਚੁੱਕੇ ਆ। ਤੇ ਸਾਰੇ ਪਲੀਜ਼ ਆਪਣਾ ਪੂਰਾ ਪੂਰਾ ਧਿਆਨ ਰੱਖੋ, ਮੌਸਮ ਬਹੁਤ ਜ਼ਿਆਦਾ ਖਰਾਬ ਚੱਲ ਰਿਹਾ। ਜਿਹੜਾ ਇਹ ਆਉਂਦੀ ਜਾਂਦੀ ਗਰਮੀ ਹੈ ਨਾ, ਇੱਕਦਮ ਬਾਰਿਸ਼ਾਂ, ਇੱਕਦਮ ਮੌਸਮ ਖਰਾਬ, ਇਹ ਖਰਾਬ ਕਰਦੀ ਹੈ। ਇਹ ਸਾਰੇ ਆਪਣਾ ਪੂਰਾ ਧਿਆਨ ਰੱਖੋ। ਮੱਛਰਾਂ ਤੋਂ ਵੀ, ਮੱਛਰ ਬਹੁਤ ਜ਼ਿਆਦਾ ਹੋ ਰਿਹਾ, ਡੇਂਗੂ ਮਲੇਰੀਆ ਬਹੁਤ ਜ਼ਿਆਦਾ ਫੈਲ ਰਿਹਾ ਆ, ਤੇ ਪੂਰਾ ਆਪਣਾ ਧਿਆਨ ਰੱਖੋ। ਹੁਣ ਆਪਾਂ ਇਹ ਦਾਲ ਜਿਹੜੀ ਧੋਤੀ ਹੋਈ ਇਹਦੇ ਵਿੱਚ ਪਾ ਦੇਣੀ ਹੈ। ਦਾਲ ਆਪਾਂ ਭਿਓਈ ਹੋਈ ਸੀਗੀ, ਤਾਂ ਕਰਕੇ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗੂਗਾ ਰਿੱਝਣ ਨੂੰ। ਤੇ ਜੇ ਦਾਲ ਨਾ ਭਿਓਈ ਹੁੰਦੀ ਤਾਂ ਫਿਰ ਤੁਹਾਨੂੰ ਥੋੜ੍ਹੀ ਦੇਰ ਪਾਣੀ ਪਾ ਕੇ ਇਹਨੂੰ ਪਕਾਉਣਾ ਪੈਣਾ। ਤੇ ਇਹਦੇ 'ਚ ਆਪਾਂ ਨੂੰ ਜ਼ਿਆਦਾ ਦੇਰ ਇਹਨੂੰ ਪਕਾਉਣਾ ਨਹੀਂ ਪਊਗਾ। ਥੋੜ੍ਹਾ ਜਿਹਾ ਆਪਾਂ ਪਾਣੀ ਦਾ ਯੂਜ਼ ਕਰਾਂਗੇ ਇਹਦੇ ਵਿੱਚ। ਜੇ ਤੁਸੀਂ ਦਾਲ ਨਹੀਂ ਭਿਉਂਗੇ ਤਾਂ ਤੁਸੀਂ 10 ਮਿੰਟ ਦਾਲ ਨੂੰ ਪਹਿਲਾਂ ਪਕਾਓ, ਫਿਰ ਤੁਸੀਂ ਤੋਰੀਆਂ ਪਾਣੀਆਂ। ਇੱਥੇ ਤੁਸੀਂ ਮੂੰਗੀ ਦੀ ਦਾਲ ਦੀ ਥਾਂ ਤੇ ਚਨੇ ਦੀ ਦਾਲ ਵੀ ਯੂਜ਼ ਕਰ ਸਕਦੇ ਹੋ। ਦਾਲ ਨੂੰ ਉਬਾਲ ਆਉਂਦੇ ਹੀ ਨਾਲ ਹੀ ਆਪਾਂ ਤੋਰੀਆਂ ਵੀ ਧੋ ਕੇ ਇਹਦੇ ਵਿੱਚ ਪਾ ਦੇਣੀਆਂ ਨੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਢੱਕ ਦੇਣਾ। ਪਾਣੀ ਦੀ ਜ਼ਰੂਰਤ ਨਹੀਂ ਹੈਗੀ ਜ਼ਿਆਦਾ ਇਹਦੇ ਵਿੱਚ, ਕਿਉਂਕਿ ਤੋਰੀਆਂ ਪਾਣੀ ਛੱਡ ਦੇਣਗੀਆਂ। ਉਬਾਲਾ ਆਉਣਾ ਸ਼ੁਰੂ ਹੋ ਗਿਆ ਇਹਦੇ ਵਿੱਚ, ਹੁਣ ਆਪਾਂ ਇਹਨੂੰ ਢੱਕ ਦਾਂਗੇ। 5 ਮਿੰਟ ਬਾਅਦ ਆਪਾਂ ਇਹਨੂੰ ਚੈੱਕ ਕਰਦੇ ਹਾਂ। ਪਾਣੀ ਵਿੱਚ ਵਿੱਚ ਦੀ ਚੈੱਕ ਕਰਦੇ ਰਹੋ ਕਿ ਪਾਣੀ ਨਾ ਘਟੇ ਬਸ, ਕਿਉਂਕਿ ਦਾਲ ਵੀ ਪਾਣੀ ਪੀਂਦੀ ਹੈ ਥੋੜ੍ਹਾ ਬਹੁਤਾ। ਜਦੋਂ ਆਪਾਂ ਕੱਲੀਆਂ ਤੋਰੀਆਂ ਬਣਾਉਂਦੇ ਹਾਂ ਤਾਂ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ, ਪਰ ਇਹਦੇ ਵਿੱਚ ਵੀ ਚੈੱਕ ਜ਼ਰੂਰ ਕਰਦੇ ਰਹੋ। ਬਹੁਤੀ ਆਪਾਂ ਤਰੀ ਵਾਲੀ ਨਹੀਂ ਬਣਾਉਣੀ ਇਹ, ਬਸ ਇੰਨਾ ਹੈ ਕਿ ਦਾਲ ਪੱਕ ਜੇ, ਇੰਨਾ ਕੁ ਪਾਣੀ ਹੋਣਾ ਚਾਹੀਦਾ ਵਿੱਚ। ਬਸ ਇਹ ਲਗਭਗ ਤਿਆਰ ਹੋਣ ਵਾਲੀ ਹੈ, ਥੋੜ੍ਹੀ ਦੇਰ 'ਚ ਹੋ ਜਾਏਗੀ ਤਿਆਰ।
ਤੇ ਕੀ ਗੱਲ ਕਰ ਰਹੇ ਸੀ ਆਪਾਂ ਕਿ ਸਾਰੇ ਅੱਜ ਕੱਲ੍ਹ ਬਹੁਤ ਜ਼ਿਆਦਾ ਬਿਮਾਰ ਚੱਲ ਰਹੇ ਨੇ। ਕਾਫੀ ਭੈਣ ਭਰਾ ਦੱਸ ਰਹੇ ਸੀ ਆਪਣੀ ਆਪਣੀ ਵੀਡੀਓ ਦੇ ਵਿੱਚ ਕਿ ਪ੍ਰੋਬਲਮਸ ਆ ਰਹੀਆਂ ਨੇ ਸਭ ਨੂੰ, ਤੇ ਆਪਣਾ ਧਿਆਨ ਰੱਖੋ ਸਾਰੇ ਜਣੇ। ਮੈਨੂੰ ਸੋਚੋ ਅੱਜ 10 ਦਿਨ ਹੋ ਗਏ, ਮੈਂ ਚੰਗੀ ਤਰ੍ਹਾਂ ਰੋਟੀ ਤੱਕ ਨਹੀਂ ਖਾ ਕੇ ਦੇਖੀ। ਕੁਛ ਅੱਛਾ ਹੀ ਨਹੀਂ ਲੱਗਦਾ, ਨਾ ਕੁਛ ਖਾਣ ਨੂੰ ਜੀਅ ਕਰਦਾ ਆ। ਤੇ ਬਸ ਬਣਾ ਲਈਦੀ ਆ, ਕਦੇ ਇੱਕ ਅੱਧੀ ਖਾ ਲਈ ਖਾ ਲਈ, ਨਹੀਂ ਤਾਂ ਹਾਲਤ ਬਹੁਤ ਖਰਾਬ ਹੋ ਗਈ ਸੀਗੀ। ਤੇ ਹਜੇ ਵੀ ਪ੍ਰੋਪਰ ਫਰਕ ਨਹੀਂ ਹੈਗਾ, ਜੇ ਕਹੀਏ ਵੀ ਪੂਰੇ ਠੀਕ ਆ। ਤੁਹਾਨੂੰ ਆਵਾਜ਼ ਤੋਂ ਪਤਾ ਲੱਗਦਾ ਹੀ ਹੋਣਾ, ਪ੍ਰੋਪਰ ਹਜੇ ਫਰਕ ਨਹੀਂ ਪਿਆ। ਇਸ ਕਰਕੇ ਸਭ ਜਣੇ ਆਪਣਾ ਆਪਣਾ ਧਿਆਨ ਰੱਖੋ, ਬੱਚਿਆਂ ਦਾ ਧਿਆਨ ਰੱਖੋ, ਆਪਣਾ ਧਿਆਨ ਰੱਖੋ, ਫੈਮਿਲੀ ਦਾ ਧਿਆਨ ਰੱਖੋ। ਇਹਨੂੰ ਹਜੇ 5-7 ਮਿੰਟ ਹੋਰ ਲੱਗਣਗੇ ਪੱਕਣ ਨੂੰ, ਆਪਾਂ ਢੱਕ ਕੇ ਛੱਡ ਦਿੰਨੇ ਹਾਂ ਜੀ। ਇੱਥੇ ਕਰੀਬਨ 10 ਮਿੰਟ ਹੋ ਗਏ ਤੇ 10 ਮਿੰਟ ਬਾਅਦ ਆਪਾਂ ਚੈੱਕ ਕਰਦੇ ਹਾਂ ਆਪਣੀ ਸਬਜ਼ੀ ਨੂੰ। ਬਣ ਕੇ ਬਿਲਕੁਲ ਤਿਆਰ ਹੈ, ਤੁਸੀਂ ਦੇਖ ਸਕਦੇ ਹੋ। ਦਾਲ ਵੀ ਜਿਹੜੀ ਹੈ ਪੱਕ ਚੁੱਕੀ ਹੈ ਤੇ ਤੋਰੀਆਂ ਵੀ ਪੱਕ ਚੁੱਕੀਆਂ ਨੇ। ਹੁਣ ਆਪਾਂ ਇਹਨੂੰ ਇਦਾਂ ਹੀ ਢੱਕ ਕੇ ਛੱਡ ਦਾਂਗੇ, ਜਿਹੜੀ ਥੋੜ੍ਹੀ ਬਹੁਤੀ ਕਸਰ ਹੈ ਉਹ ਪੂਰੀ ਹੋ ਜੂਗੀ। ਸਿਮ 'ਤੇ ਤੁਸੀਂ ਇਹਨੂੰ ਬਣਾਇਓ, ਜ਼ਿਆਦਾ ਤੇਜ਼ ਅੱਗ 'ਤੇ ਨਾ ਬਣਾਇਓ, ਕਿਉਂਕਿ ਸਿਮ 'ਤੇ ਹੀ ਇਹ ਜ਼ਿਆਦਾ ਵਧੀਆ ਬਣੂਗੀ। ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਪਿੱਛੇ ਮੇਰਾ ਲਵਦੀਪ ਪੂਰਾ ਰੌਲਾ ਪਾਉਣ ਲੱਗਿਆ ਹੋਇਆ, ਉਹਨੂੰ ਨਹੀਂ ਚੈਨ ਆਉਂਦੀ। ਇੱਕ ਵਾਰ ਇਸ ਤਰ੍ਹਾਂ ਤੁਸੀਂ ਮੇਰੇ ਤਰੀਕੇ ਨਾਲ ਦਾਲ ਤੋਰੀਆਂ ਦੀ ਸਬਜ਼ੀ ਬਣਾ ਕੇ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ ਤੇ ਬਾਡੀ ਲਈ ਵੀ ਚੰਗੀ ਹੁੰਦੀ ਹੈ ਖਾਣੀ। ਤੋਰੀਆਂ ਵੀ ਨਰੋਈਆਂ ਹੁੰਦੀਆਂ ਨੇ ਤੇ ਮੂੰਗੀ ਦੀ ਦਾਲ ਵੀ ਵਧੀਆ ਹੁੰਦੀ ਹੈ ਖਾਣੀ। ਜ਼ਰੂਰ ਟਰਾਈ ਕਰਕੇ ਦੇਖਿਓ ਇੱਕ ਵਾਰ। ਇੱਕ ਮੇਰੀ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ ਕਿ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਆ ਕਰੋ ਤੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਇਸ ਸਬਜ਼ੀ ਨਾਲ ਅਗਰ ਤੁਸੀਂ ਦਹੀਂ ਸਰਵ ਕਰੋਗੇ ਤਾਂ ਸਵਾਦ ਹੋਰ ਵੀ ਵੱਧ ਜਾਏਗਾ। ਇੱਥੇ ਇਹ ਲਵਦੀਪ ਦੀ ਪਲੇਟ ਸਜ ਕੇ ਤਿਆਰ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਤੇ ਲਾਈਕ ਤੇ ਹਾਈਪ ਜ਼ਰੂਰ ਕਰ ਦਿਓ। Thank you so much, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਭ ਦਾ ਮੇਰੇ ਚੈਨਲ ਤੇ ਆਉਣ ਲਈ। ਖੁਸ਼ ਰਹੋ, ਹੱਸਦੇ ਵਸਦੇ ਰਹੋ, ਤੰਦਰੁਸਤ ਰਹੋ ਆਪਣੇ ਆਪਣੇ ਘਰਾਂ।